ਮੇਰਾ ਨਾਮ ਭੁਪਿੰਦਰ ਸਿੰਘ ਵਿੱਕੀ ਹੈ ਜੀ। ਮੈਂ ਮੌਜੂਦਾ ਸਰਪੰਚ ਆ ਕੋਠੇ ਭਾਨ ਸਿੰਘ ਦਾ, ਜਿੱਥੋਂ ਦਾ ਇਹ ਮੇਰਾ ਮੁੰਡਾ ਜਿਹੜਾ ਹਾਦਸੇ ਦਾ ਹੋਇਆ, ਪੰਚਾਇਤ ਮੈਂਬਰ ਸੀ। ਸੜਕੀ ਹਾਦਸਾ ਬਈ, ਉਹ ਅਚਾਨਕ ਮੰਨ ਕੇ 2 ਦੇ ਕਰੀਬ ਆਪਦੇ ਦੋਸਤ ਨਾਲ ਘਰੋਂ ਤੁਰਿਆ ਆਪਦੇ ਤਪੇ ਵੱਲ ਨੂੰ, ਤੇ ਇੱਥੋਂ ਕੋਈ ਗੱਡੀ ਆ ਰਹੀ ਆਪਣਾ ਵਰਨਾ ਗੱਡੀ, ਕੋਈ ਨਸ਼ਾ ਤਸਕਰਾਂ ਦੀ ਗੱਡੀ ਦੱਸੀ ਜਾ ਰਹੀ ਆ, ਠੀਕ ਆ। ਉਹੀ ਆਪਣਾ ਮਤਲਬ ਪੰਜਾਬ ਨੂੰ ਖੋਖਲਾ ਕਰਤਾ ਜੀ ਪਹਿਲੇ ਤਾਂ ਨਸ਼ਿਆਂ ਨੇ, ਉਦੋਂ ਬਾਅਦ ਜਿਹੜੇ ਰੋਡ ਐਕਸੀਡੈਂਟ ਕਾਰਨ ਬਣ ਰਹੇ ਇਹਨਾਂ ਦੇ ਵੀ, ਇਹ ਵੀ ਬਹੁਤ ਵੱਡਾ ਕਾਰਨ ਆ। ਅਸੀਂ ਤਾਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਇਹਨਾਂ ਦੇ ਜਿਹੜੇ ਨਸ਼ਾ ਤਸਕਰ ਆ, ਜਿਨ੍ਹਾਂ ਨੇ ਇਦੋਂ ਵੱਡਾ ਸਾਡਾ ਨੁਕਸਾਨ, ਦੋ ਘਰ ਪੱਟਤੇ ਸਾਡੇ ਜੀ।
ਨਹੀਂ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਨਸ਼ਾ ਤਸਕਰਾਂ ਨੇ ਸਾਡੇ ਦੋ ਪਰਿਵਾਰ ਉਜਾੜ ਕੇ ਰੱਖ ਦਿੱਤੇ ਆ। ਸਾਡੇ ਜਿਹੜੇ ਦੋਨੇ ਇਹ ਬੱਚੇ ਸੀਗੇ, ਬਹੁਤ ਹੀ ਮਿਹਨਤ ਦੇ ਕਮਾਈ ਬੱਚੇ ਸੀਗੇ। ਇਹਨਾਂ ਨਸ਼ਾ ਤਸਕਰਾਂ ਨੇ ਸਾਡੇ ਜਵਾਕਾਂ ਦਾ ਬੇੜਾ ਗਰਕ ਕਰਤਾ। ਇਕੱਲੇ ਸਾਡੇ ਦੋ ਉਹੀ ਬੱਚੇ, ਨੌਜਵਾਨ ਬੱਚੇ ਨਹੀਂ ਮਰੇਗੇ, ਉਹਦੇ ਪਿੱਛੇ ਦੇਖ ਲਓ ਸਾਡਾ ਕਿੱਡਾ ਪਰਿਵਾਰ ਖੜ੍ਹਾ ਗਾ, ਉਹਦੇ ਪਿੱਛੇ ਕਿੰਨੇ ਹੋਰ ਜੀ ਜੀ ਮਰੇ ਨੇ ਜੀ। ਇਹਨਾਂ ਨਸ਼ਾ ਤਸਕਰਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਜਾਵੇ। ਪੰਜਾਬ ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਜੀ।
ਮਤਲਬ ਮੇਰੇ ਨਾਲ ਮੁੰਡਾ ਜੌਬ ਕਰਦਾ ਸੀ ਜੀ, ਅਸੀਂ ਇਕੱਠੇ ਹੀ ਕੰਮ ਕਰਦੇ ਸੀ। ਇਹ ਇੱਥੇ ਮੈਂ ਖੜੀ ਗੱਡੀ ਦੇ ਵਿੱਚ ਉਹਨਾਂ ਦੇ ਵਰਨਾ ਗੱਡੀ ਲਿਆ ਕੇ ਮਾਰੀ ਹੈ ਜੀ। ਇਹ ਗੱਡੀ ਦੇ ਵਿੱਚ ਨਸ਼ਾ ਤਸਕਰਾਂ ਨੇ ਲਿਆ ਕੇ ਗੱਡੀ ਮਾਰੀ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਸਾਡੇ ਦੋ ਮਤਲਬ ਨਾਲ ਦੇ ਮੁੰਡਿਆਂ ਦੀ ਡੈਥ ਹੋ ਗਈ ਜੀ। ਸਾਰਾ ਕੁਝ ਸਭ ਕੁਝ ਉਜਾੜਤਾ ਜੀ ਸਾਡਾ ਤਾਂ ਇਹਨਾਂ ਨੇ। ਉਹਦੇ ਇੱਕ ਗੁੜੀਆ ਹੈ 6 ਸਾਲ ਦੀ, ਸਾਰਾ ਪਰਿਵਾਰ ਉਜਾੜਤਾ ਜੀ ਉਹਨਾਂ ਦਾ ਇਹਨਾਂ ਨਸ਼ਾ ਤਸਕਰਾਂ ਨੇ ਜੀ। ਸਾਨੂੰ ਇਨਸਾਫ ਚਾਹੀਦਾ ਜੀ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜੀ।
ਇਹ ਸੜਕੀ ਹਾਦਸਾ ਜਿਹੜਾ ਹੋਇਆ ਜੀ, ਪਹਿਲਾਂ ਵੀ ਮੈਂ ਦੱਸਿਆ ਸੀ ਕਿ ਵਿਨੋਦ ਕੁਮਾਰ ਨੇ ਸਾਡੇ ਕੋਲ ਬਿਆਨ ਲਿਖਾਵਾਇਆ ਕਿ ਉਹ ਆਪਣੇ ਦੋਸਤਾਂ ਨਾਲ ਭਦੌੜ ਸਾਈਡ ਤੋਂ ਆ ਰਿਹਾ ਸੀ ਤੇ ਉਹ ਵਾਸ਼ਰੂਮ ਕਰਨ ਲਈ ਉਹਨਾਂ ਨੇ ਗੱਡੀ ਰੋਕੀ ਸੀ ਆਲੀਕੇ ਰੋਡ ਤੇ, ਜਿੱਥੇ ਉਹ ਜੋ ਵਾਸ਼ਰੂਮ ਕਰਨ ਲਈ ਹੇਠਾਂ ਉਤਰ ਗਿਆ ਤੇ ਉਹਦੇ ਦੋ ਸਾਥੀ ਗੱਡੀ ਵਿੱਚ ਬੈਠੇ ਸੀ। ਤਪਾ ਸਾਈਡ ਤੋਂ ਇੱਕ ਤੇਜ਼ ਰਫਤਾਰ ਗੱਡੀ ਸੀ ਆਈ, ਜਿਹੜੀ ਵਰਨਾ ਸੀ, ਉਹਨੇ ਉਸ ਗੱਡੀ ਨੂੰ ਟੱਕਰ ਮਾਰਤੀ, ਜਿਸ ਨਾਲ ਇੱਕ ਵਿਅਕਤੀ ਦੀ ਮੌਕੇ 'ਤੇ ਹੀ ਮੌਤ ਹੋ ਗਈ ਸੀ ਤੇ ਜਿਹਦੇ ਕਰਕੇ ਇਹ ਹਾਦਸਾ ਵਾਪਰਿਆ, ਕਿਉਂਕਿ ਉਹਨੇ ਬਹੁਤ ਤੇਜ਼ ਰਫਤਾਰ ਗੱਡੀ ਲਿਆ ਕੇ ਦੂਸਰੀ ਗੱਡੀ ਵਿੱਚ ਮਾਰੀ ਹੈ।